ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਲੈ ਕੇ ਹਾਜ਼ਰ ਹੋਏ ਹਾਂ ਜੀ ਬਾਸਮਤੀ ਦੇ ਤਾਜ਼ਾ ਰੇਟ ਤੇ ਕਰਦੇ ਹਾਂ ਗੱਲਬਾਤ ਬਾਸਮਤੀ ਦੇ ਤਾਜ਼ਾ ਰੇਟ ਕੀ ਚੱਲ ਰਹੇ ਆ ਵੱਖ-ਵੱਖ ਮੰਡੀਆਂ ਦੇ ਵਿੱਚ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਰੋਜ਼ਾਨਾ ਰੇਟ ਦੇਖਣ ਲਈ। ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ Facebook page ਤੇ ਦੇਖ ਰਹੇ ਤਾਂ ਆਪਣੇ Facebook page ਖੇਤੀਬਾੜੀ ਪੰਜਾਬ ਦੀ ਨੂੰ ਫੋਲੋ ਕਰਨਾ ਨਾ ਭੁੱਲਣਾ। ਤੇ ਆਜੋ ਕਰਦੇ ਹਾਂ ਗੱਲਬਾਤ ਕੀ ਆ ਜਿਹੜੇ ਰੇਟ ਚੱਲ ਰਹੇ ਆ ਮੰਡੀਆਂ ਦੇ ਵਿੱਚ। ਤੇ ਕਿਸਾਨ ਵੀਰੋ, ਅੱਜ ਹੈਗਾ ਜੀ ਪੰਜ ਅਗਸਤ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ। ਘਰੌੜਾ ਮੰਡੀ ਹੈ ਜੀ। ਸਭ ਤੋਂ ਪਹਿਲਾਂ ਘਰੌੜਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਬਾਸਮਤੀ ਪਹੁੰਚੀ ਹੈ ਜੀ। ਇਹਦਾ ਰੇਟ ਲੱਗਿਆ ਜੀ ਉਨੱਤੀ ਸੌ ਇਕਵੰਜਾ ਰੁਪਏ ਤੇ ਵੀਹ ਰੁਪਏ ਜਿਹੜੀ ਬਾਸਮਤੀ ਮੰਦੀ ਰਹੀ ਹੈ ਜੀ। ਅਗਲੀ ਮੰਡੀ ਹੈ ਕਿਸਾਨ ਵੀਰੋ ਡਬਰਾ ਮੰਡੀ। ਡਬਰਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਬਾਸਮਤੀ ਨਵੀਂ ਬਾਸਮਤੀ ਹੈ ਜੀ, ਅਠਾਈ ਸੌ ਤੇ ਪੰਜਾਹ ਰੁਪਏ ਲੱਗੀ ਹੈ ਤੇ ਪੰਜਾਹ ਰੁਪਈਆਂ ਦੀ ਇੱਥੇ ਤੇਜ਼ੀ ਦੇਖਣ ਨੂੰ ਮਿਲੀ ਆ। ਤੇ ਅਗਲੀ ਮੰਡੀ ਹੈਗੀ ਆ ਕਿਸਾਨ ਵੀਰੋ ਕਰਨਾਲ ਮੰਡੀ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਬਾਸਮਤੀ ਦਾ ਰੇਟ ਅੱਜ ਇਕੱਤੀ ਸੌ ਰੁਪਏ ਲੱਗਿਆ ਜੀ ਤੇ ਡੇਢ ਸੌ ਰੁਪਿਆ ਤੇਜ਼ੀ ਦੇਖਣ ਨੂੰ ਮਿਲੀ ਹੈ ਤੇ ਚਾਲੀ ਹਜ਼ਾਰ ਬੋਰੀ ਇੱਥੇ ਆਈ ਹੈਗੀ। ਅਗਲੀ ਮੰਡੀ ਹੈਗੀ ਆ ਕਿਸਾਨ ਵੀਰੋ ਨਰੇਲਾ ਮੰਡੀ, ਦਿੱਲੀ ਦੀ ਨਰੇਲਾ ਮੰਡੀ ਆ ਜੀ। ਇੱਥੇ ਗਿਆਰਾਂ ਇੱਕੀ ਦਾ ਰੇਟ ਆ ਜਿਹੜਾ ਕਿਸਾਨ ਵੀਰੋ, ਨਵੀਂ ਬਾਸਮਤੀ ਹੈ ਗਿਆਰਾਂ ਇੱਕੀ, ਇਹ ਨੋਟ ਕਰ ਲਓ, ਚਾਰ ਹਜ਼ਾਰ ਤੇ ਇਕਿਆਸੀ ਰੁਪਏ ਰੇਟ ਲੱਗਿਆ ਜੀ ਤੇ ਦੋ ਸੌ ਬੋਰੀ ਇੱਥੇ ਪਹੁੰਚੀ ਆ ਜੀ ਨਰੇਲਾ ਮੰਡੀ ਦੇ ਵਿੱਚ ਗਿਆਰਾਂ ਇੱਕੀ ਦੀ। ਤੇ ਪੰਦਰਾਂ ਸੌ ਨੌ ਬਾਸਮਤੀ ਦਾ ਰੇਟ ਇੱਥੇ ਜੀ ਨਰੇਲਾ ਮੰਡੀ ਦੇ ਵਿੱਚ ਅਠਾਈ ਸੌ ਤੋਂ ਲੈ ਕੇ ਅਠਾਈ ਸੌ ਇਕਵੰਜਾ ਰੁਪਏ ਰਿਹਾ ਜੀ ਤੇ ਸਤਾਈ ਰੁਪਈਆਂ ਦੀ ਤੇਜ਼ੀ ਦੇਖਣ ਨੂੰ ਮਿਲੀ ਆ। ਅਗਲੀ ਮੰਡੀ ਆ ਕਿਸਾਨ ਵੀਰੋ ਗੰਗੋਹ ਮੰਡੀ, ਉੱਤਰ ਪ੍ਰਦੇਸ਼ ਦੀ ਮੰਡੀ ਆ ਜੀ, ਯੂਪੀ ਦੀ। ਤੇ ਇੱਥੇ ਪੰਦਰਾਂ ਸੌ ਨੌ ਬਾਸਮਤੀ ਦਾ ਅੱਜ ਰੇਟ ਆ ਜਿਹੜਾ ਤਿੰਨ ਹਜ਼ਾਰ ਰੁਪਏ ਰਿਹਾ ਜੀ ਤੇ ਪੰਦਰਾਂ ਸੌ ਪੰਦਰਾਂ ਹਜ਼ਾਰ ਬੋਰੀ ਇੱਥੇ ਪਹੁੰਚੀ ਆ ਗੰਗੋਹ ਮੰਡੀ ਦੇ ਵਿੱਚ। ਅਗਲੀ ਮੰਡੀ ਆ ਕਿਸਾਨ ਵੀਰੋ ਤਰਾਵੜੀ ਮੰਡੀ। ਤਰਾਵੜੀ ਮੰਡੀ ਦੇ ਵਿੱਚ ਜਿਹੜੀ ਪੰਦਰਾਂ ਸੌ ਨੌ ਬਾਸਮਤੀ ਆ ਕੰਬਾਈਨ ਵਾਲੀ ਨਵੀਂ, ਉਹਦਾ ਰੇਟ ਅੱਜ ਅਠਾਈ ਸੌ ਤੇ ਪਝੱਤਰ ਰੁਪਏ ਰਿਹਾ ਜੀ, ਪੱਚੀ ਰੁਪਈਆਂ ਦੀ ਤੇਜ਼ੀ ਦੇਖਣ ਨੂੰ ਮਿਲੀ ਆ। ਅਗਲੀ ਮੰਡੀ ਆ ਕਿਸਾਨ ਵੀਰੋ ਬੁਲੰਦ ਸ਼ਹਿਰ ਮੰਡੀ। ਬੁਲੰਦ ਸ਼ਹਿਰ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਸੱਠੀ ਬਾਸਮਤੀ ਪੱਚੀ ਸੌ ਤੋਂ ਲੈ ਕੇ ਉਨੱਤੀ ਸੌ ਤੇ ਇਕੱਤੀ ਰੁਪਏ ਰੇਟ ਰਿਹਾ ਜੀ ਤੇ ਇੱਕ ਹਜ਼ਾਰ ਬੋਰੀ ਇੱਥੇ ਪਹੁੰਚੀ ਆ। ਅਗਲੀ ਮੰਡੀ ਆ ਕਿਸਾਨ ਵੀਰੋ ਬੂੰਦੀ ਮੰਡੀ, ਰਾਜਸਥਾਨ ਦੀ। ਬੂੰਦੀ ਮੰਡੀ ਦੇ ਵਿੱਚ ਆ ਜਿਹੜੀ ਸਤਾਰਾਂ ਅਠਾਰਾਂ ਪੁਰਾਣੀ ਆ ਜੀ ਕੰਬਾਈਨ ਵਾਲੀ, ਉਹਦਾ ਰੇਟ ਅੱਜ ਬੱਤੀ ਸੌ ਤੋਂ ਲੈ ਕੇ ਪੈਂਤੀ ਸੌ ਇਕਿਆਸੀ ਰੁਪਏ ਰਿਹਾ ਜੀ ਤੇ ਤੀਹ ਰੁਪਈਆਂ ਦੀ ਤੇਜ਼ੀ ਦੇਖਣ ਨੂੰ ਮਿਲੀ ਆ। ਤੇ ਪੰਦਰਾਂ ਸੌ ਨੌ ਇਹ ਵੀ ਪੁਰਾਣੀ ਆ ਜੀ ਕੰਬਾਈਨ ਵਾਲੀ ਬੂੰਦੀ ਮੰਡੀ ਦੇ ਵਿੱਚ, ਇਹਦਾ ਰੇਟ ਆ ਛੱਬੀ ਸੌ ਤੋਂ ਲੈ ਕੇ ਅੱਜ ਤਿੰਨ ਹਜ਼ਾਰ ਤੇ ਇਕਿਆਲੀ ਰੁਪਏ ਰਿਹਾ ਜੀ, ਦਸ ਰੁਪਈਆਂ ਦੀ ਮੰਦੀ ਰਹੀ ਆ ਤੇ ਇੱਕ ਹਜ਼ਾਰ ਬੋਰੀ ਆ ਜਿਹੜੀ ਇੱਥੇ ਬੂੰਦੀ ਮੰਡੀ ਦੇ ਵਿੱਚ ਪਹੁੰਚੀ ਹੈ। ਤੇ ਕਿਸਾਨ ਵੀਰੋ, ਇੰਨੇ ਕੁ ਰੇਟ ਸੀਗੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਤੇ ਆ।
ਹੋਰ ਰੋਜ਼ਾਨਾ ਰੇਟ ਦੇਖਣ ਲਈ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ ਬਟਨ ਦਬਾ ਲਓ, ਤਾਂ ਜੋ ਤੁਹਾਡੇ ਕੋਲੇ ਨੋਟੀਫਿਕੇਸ਼ਨ ਆ ਜਿਹੜੀ ਪਹੁੰਚਦੀ ਹੋ ਜੇ ਤੇ ਰੋਜ਼ਾਨਾ ਤੁਹਾਡੇ ਲਈ ਰੇਟ ਆਪਾਂ ਪਹੁੰਚਦੇ ਕਰਦੇ ਹਾਂ। ਤੇ ਬਾਸਮਤੀ ਰੇਟ ਆਪਾਂ ਸੋਹਣੇ ਹੀ ਕਹਿ ਸਕਦੇ ਹਾਂਗੇ, ਕਿਉਂਕਿ ਜਿਵੇਂ ਜਿਵੇਂ ਸੀਜ਼ਨ ਵਧੀਆ ਆਊਗਾ ਤੇ ਕੁਆਲਿਟੀ ਚੰਗੀ ਆਊਗੀ ਤੇ ਰੇਟ ਵਧਣ ਦੀ ਪੂਰੀ ਉਮੀਦ ਹੈਗੀ। ਬਾਕੀ ਜੁੜੇ ਰਹੋ ਚੈਨਲ ਦੇ ਨਾਲ, ਰੋਜ਼ਾਨਾ ਰੇਟ ਲੈ ਕੇ ਆਪਾਂ ਹਾਜ਼ਰ ਹੁੰਨੇ ਆ। ਧੰਨਵਾਦ ਜੀ।
ਤੇ ਰਿਜ਼ਲਟ ਆਪਾਂ ਨੂੰ ਇਹਦੇ ਸ਼ਾਨਦਾਰ। ਮਿਲ।